ਪੰਜਾਬ ਤਾਂ ਪੰਜਾਬ ਹੀ ਹੁੰਦਾ, ਆਪਣਾ ਘਰ ਆਪਣਾ ਘਰ ਹੀ ਹੁੰਦਾ। ਜੋ ਇੱਥੇ ਨਜ਼ਾਰਾ ਹੁੰਦਾ, ਉਹ ਬਾਹਰ ਜਾ ਕੇ ਨਹੀਂ ਹੁੰਦਾ। ਸਾਡੇ ਬਹੁਤ ਸਾਰੇ ਪੰਜਾਬੀ ਦੇਸਾਂ ਵਿਦੇਸਾਂ 'ਚ ਗਏ ਨੇ, ਜਾ ਕੇ ਸੈਟਲ ਹੋਏ ਨੇ। ਯਾਰੋ, ਜੋ ਮੌਜਾਂ ਪੰਜਾਬ 'ਚ ਮਿਲਦੀਆਂ ਨਾ, ਉਹ ਕਿਤੇ ਤੁਹਾਨੂੰ ਬਾਹਰ ਨਹੀਂ ਮਿਲਣੀਆਂ। ਬਾਹਰ ਜਾ ਕੇ ਸਾਡੇ ਪੰਜਾਬੀ ਨਾ ਜ਼ਿਆਦਾਤਰ ਹੁਣ ਟੈਨਸ਼ਨ ਵਿੱਚ ਰਹਿੰਦੇ ਆ। ਕਈ ਰੈਂਟ ਪੇ ਕਰਨੇ ਪੈਂਦੇ ਆ, ਕਈ ਪ੍ਰੋਬਲਮਾਂ ਬਾਹਰ ਜਾ ਕੇ ਆਉਂਦੀਆਂ। ਹਾਲ ਹੀ ਵਿੱਚ ਨਾ ਇੱਕ ਵੀਰ ਆ, ਜੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ 22 ਸਾਲ ਬਾਅਦ ਇੰਗਲੈਂਡ ਤੋਂ ਆਇਆ ਤੇ ਵੀਰ ਇੰਨਾ ਜ਼ਿਆਦਾ ਖੁਸ਼ ਆ ਨਾ, ਮੋਟਰਸਾਈਕਲ ਤੇ ਬੈਠਾ ਹੋਇਆ। ਕਹਿੰਦਾ ਉਧਰ ਤੇ ਨਾਨ ਲਾਹੁੰਦਿਆਂ ਲਾਹੁੰਦਿਆਂ ਸਾਰੀ ਉਮਰ ਲੰਘ ਗਈ, ਉਧਰ ਤਾਂ ਰੈਂਟ ਦੇਣਾ ਪੈਂਦਾ ਸੀ, ਆ ਇੱਧਰ ਨਜ਼ਾਰੇ ਆ ਨਾ, ਜੇਬ 'ਚ ਪੈਸੇ ਆ ਤੇ ਥੱਲੇ ਮੋਟਰਸਾਈਕਲ ਆ। ਕਹਿੰਦਾ ਇਦਾਂ ਦੇ ਨਜ਼ਾਰੇ ਨਹੀਂ ਲੱਭਣੇ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਆਂ।
ਲੋ ਰੌਣਕਾਂ ਆਹ ਦੇਖ ਲਓ ਯਾਰ, ਆਹ ਰੋਡ ਦੇਖ ਲਓ। ਹੈ ਜੀ, ਉਹ ਮੋਟਰਸਾਈਕਲਾਂ ਦੇ ਇੱਥੇ ਨਜ਼ਾਰੇ ਆ ਭਰਾ, ਉੱਥੇ ਮਰ ਜਾਂਦੇ ਸਾਰੀ ਜ਼ਿੰਦਗੀ ਨਾਨ ਲਾਉਂਦੇ ਹੈ ਓਏ, ਉੱਥੇ ਸਾਰੀ ਜ਼ਿੰਦਗੀ ਨਿਕਲ ਗਈ ਭੈਣ ਨਾਨ ਲਾਉਂਦੇ ਹੋਈ ਹੈ ਜੀ। ਆ ਦੇਖ ਲਓ ਹੁਣ, ਹੈ ਕਿ ਨਹੀਂ ਮੌਜਾਂ? ਮੋਟਰਸਾਈਕਲ ਥੱਲੇ ਭੈਣ ਚੋ, ਪੈਸਾ ਜੇਬੀਆਂ 'ਚ, ਨਜ਼ਾਰੇ ਲਓ, ਉੱਥੇ ਰੈਂਟ ਦਿਓ ਜੀ। ਠੀਕ ਹੈ ਜੀ, ਆ ਦੇਖੋ, ਆ ਮੌਜਾਂ ਕਿ ਨਹੀਂ ਇੱਥੇ? ਆ ਚੜ੍ਹਦੀ ਕਲਾ ਕਿ ਨਹੀਂ ਜੀ? ਚਲੋ, ਵਸੋ ਇੰਗਲੈਂਡ ਵਾਲਿਓ, ਵਧੀਆ। Thank you ਤੁਹਾਡੇ ਪਿਆਰ ਦੇਣ ਵਾਲਿਆਂ ਦਾ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ, ਕੀ ਤੁਸੀਂ ਵੀ ਪੰਜਾਬ ਆਉਣਾ ਚਾਹੁੰਦੇ ਹੋ? ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।